Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤਨਖਾਹਾਂ ਨਾ ਮਿਲਣ ਦੇ ਰੋਸ ਵਜੋਂ ਨਗਰ ਨਿਗਮ ਸਫਾਈ ਕਰਮਚਾਰੀਆਂ ਵੱਲੋਂ ਨਗਰ ਨਿਗਮ ਦੇ ਦਫ਼ਤਰ ਅੱਗੇ ਬੈਠ ਕੇ ਜਿੱਥੇ ਹੜਤਾਲ ਸ਼ੁਰੂ ਕੀਤੀ ਗਈ, ਉੱਥੇ ਹੀ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਗੱਲਬਾਤ ਦੌਰਾਨ ਕਿਹਾ ਕਿ ਲਿਫਟਿੰਗ ਯੂਨੀਅਨ ਵੱਲੋਂ ਇਹ ਹੜਤਾਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬੀਤੇ ਦੋ ਮਹੀਨੇ ਤੋਂ ਸਾਨੂੰ ਤਨਖਾਹਾਂ ਨਹੀਂ ਮਿਲੀਆਂ, ਜਿਸ ਕਰਕੇ ਸਾਡੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ, ਸਾਡੇ ਵੱਲੋਂ ਰੋਸ ਪ੍ਰਦਰਸ਼ਨ ਜਾਰੀ ਰਹੇਗਾ। ਉਧਰ ਜਦੋਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਫਾਈ ਕਰਮਚਾਰੀਆਂ ਨੂੰ ਬੀਤੇ ਦੋ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਵੱਲੋਂ ਇਹ ਹੜਤਾਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੀ ਤਨਖਾਹ ਪਾਸ ਹੋ ਚੁੱਕੀ ਹੈ ਅਤੇ ਉਹਨਾਂ ਦੀ ਕੋਸ਼ਿਸ਼ ਹੈ ਕਿ ਇਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਦਿੱਤੀਆਂ ਜਾਣ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ YouTube channel subscribe ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਐਮ ਐਸ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਜੀ ਲਿਫਟਿੰਗ ਯੂਨੀਅਨ ਪ੍ਰਧਾਨ ਗੋਲਡੀ। ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ ਦੋ ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਆ ਜੀ। ਇਹ ਘੱਟੋ ਘੱਟ ਮੈਕਸਿਮਮ ਦੋ ਸੌ ਢਾਈ ਸੌ ਬੰਦੇ ਦੀ ਤਨਖਾਹ ਰੁਕੀ ਪਈ ਆ ਜੀ। ਅਗਲੇ ਤੇ ਮੇਰੇ ਹਿਸਾਬ ਨਾਲ ਸੱਤਰ ਅੱਸੀ ਬੰਦੇ ਹੋਣੇ ਆ ਜੀ। ਬਾਕੀ ਦੂਸਰੇ ਬੰਦੇ ਉਹ ਕੰਮ ਕਰਦੇ ਲੱਗੇ, ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ। ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਅਸੀਂ ਆਪਣੇ ਹੱਕ ਵਾਸਤੇ ਲੜਨਾ। ਅਸੀਂ ਸੈਲਰੀ ਇਹਨਾਂ ਦੀ ਦੋ ਦੋ ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ। ਗੱਲਬਾਤ ਤੇ ਹੋਈ ਹੈ, ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ, ਤੁਹਾਨੂੰ ਕੱਲ੍ਹ ਤਨਖਾਹ ਮਿਲ ਜਾਂਦੀ ਹੈ, ਤੁਹਾਨੂੰ ਪਰਸੋਂ ਮਿਲ ਜਾਂਦੀ ਆ। ਇੱਕ ਮਹੀਨੇ ਦੀ ਤਨਖਾਹ ਛੱਡ ਕੇ, ਦੂਜੇ ਦੀ ਛੱਡ ਕੇ, ਅੱਜ ਤੀਸਰਾ ਮਹੀਨਾ ਚੜ੍ਹ ਗਿਆ ਜੀ, ਤਨਖਾਹ ਨਹੀਂ ਮਿਲੀ। ਤਨਖਾਹ ਇਹਨਾਂ ਨੇ ਕੀ ਆ, ਸੱਤ ਸੱਤ ਹਜ਼ਾਰ ਰੁਪਇਆ ਤਨਖਾਹ ਵਾ, ਉਹ ਵੀ ਨਹੀਂ ਇਹਨਾਂ ਕੋਲ ਦਿੱਤੀ ਜਾ ਰਹੀ ਜੀ। ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ? ਤਿੰਨ ਸੌ ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਦੁੱਧ ਦਾ ਖਰਚਾ ਲਾ ਲਓ ਤੁਸੀਂ, ਮੈਕਸਿਮਮ ਕਿੰਨਾ ਕੁ ਕਰੀ ਜਾਣਗੇ ਸੱਤ ਹਜ਼ਾਰ ਚ?
ਕਿਰਨ ਸਿੰਘ ਜੀ, ਇੰਸਪੈਕਟਰ। ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਦੋ ਮਹੀਨੇ ਦੀਆਂ, ਉਹ ਹੁਣ ਪੈਂਡਿੰਗ ਹੋਈਆਂ। ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜ੍ਹੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ 'ਚ ਬਣਾ ਦਿਆਂਗੇ। ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਅ, ਕਮ ਘੱਟੋ ਘੱਟ ਵੀ ਸੱਤ ਅੱਠ ਦਿਨ ਹੋ ਗਿਆ, ਜਿਹੜੀ ਤਨਖਾਹ ਸੱਤ ਅੱਠ ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵਿੱਚ। ਹੁਣ ਉਹ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉਹ ਤੇ ਅੱਗੇ ਅ, ਮਤਲਬ ਕਿ ਪ੍ਰਸ਼ਾਸਨ ਨੇ ਹੀ ਕਰਨਾ। ਤੇ ਇਹੋ ਕਿਹਾ, ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ, ਜਦੋਂ ਪੱਕਿਆਂ ਦੀ ਤਨਖਾਹਾਂ ਹੁੰਦੀਆਂ ਉਦੋਂ ਉਹਨਾਂ ਦੇ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹਿੰਦਾ। ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੀ ਲੇਬਰ ਹੈ, ਉਹ ਤਾਂ ਸਾਰੀ ਬੈਠੀ ਹੈ ਇੱਥੇ।